ਬਹੁਤ ਵੱਡੀ ਖਬਰ, ਜਿਵੇਂ ਕਿ ਇੱਕ ਪ੍ਰਵਾਸੀ ਭਈਏ ਦੁਆਰਾ ਜਲੰਧਰ ਤੋਂ ਯਾਨੀ ਲੁਧਿਆਣਾ ਦੇ ਵਿੱਚ ਇੱਕ ਬੱਸ ਜਾ ਰਹੀ ਸੀ, ਤਾਂ ਉਹਦੇ ਵਿੱਚ ਇੱਕ ਨੌਜਵਾਨ ਕੁੜੀ ਦੇ ਨਾਲ ਜਿਹੜੀ ਕਰਤੂਤ ਕੀਤੀ ਹੈ, ਪੂਰੀ ਵੀਡੀਓ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਇੱਕ ਪਾਸੇ ਵਿਰੋਧ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਕਿ ਭਾਈ ਭਈਏ ਭਜਾਓ ਤੇ ਪੰਜਾਬ ਬਚਾਓ। ਬਹੁਤ ਹੀ ਸ਼ਰਮਸ਼ਾਰ ਕਰ ਦੇਣ ਵਾਲਾ ਵੀਡੀਓ ਪਹਿਲੀ ਵਾਰ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਪ੍ਰਵਾਸੀਆਂ ਨੂੰ ਲੈ ਕੇ ਸਰਕਾਰ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦੇ ਦਿੱਤਾ ਸੀ, ਪਰ ਕਈ ਲੋਕ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਖੜੇ ਸੀ। ਬਹੁਤ ਸਾਰੇ ਕਿਸਾਨ ਖੜ ਗਏ ਸੀ, ਜਿਨ੍ਹਾਂ ਨੇ ਭਈਆਂ ਦੀ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਹਮਾਇਤ ਕਰ ਦਿੱਤੀ ਸੀ, ਕਿਉਂਕਿ ਇੱਕ ਬੱਚੇ ਨੂੰ ਮਾਰਿਆ ਜਾਂਦਾ, ਫੇਰ ਪ੍ਰਵਾਸੀਆਂ ਦੇ ਉੱਤੇ ਇੱਕ ਬਹੁਤ ਵੱਡਾ ਮੁੱਦਾ ਉੱਠਦਾ। ਕਹਿੰਦੇ ਜੀ ਸਿੰਘ ਜਥੇਬੰਦੀਆਂ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣਗੀਆਂ। ਪਰ ਜਿਹੜੀ ਖਬਰ ਵੀਡੀਓ ਦੇ ਜ਼ਰੀਏ ਤੁਸੀਂ ਵੇਖਣ ਜਾ ਰਹੇ ਹੋ, ਸ਼ਰਮਸ਼ਾਰ ਕਰ ਦੇਣ ਵਾਲੀ ਹੈ, ਕਿਉਂਕਿ ਭਈਏ ਨੇ ਜਿਹੜੀ ਕਰਤੂਤ ਕੀਤੀ ਹੈ, ਚਲਦੀ ਬੱਸ ਦੇ ਵਿੱਚ ਕੀਤੀ ਹੈ, ਤੇ ਭਈਏ ਦਾ ਕੁਟਾਪਾ ਚੰਗੀ ਤਰ੍ਹਾਂ ਯਾਨੀ ਕੁੜੀਆਂ ਨੇ, ਹੋਰ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਸਰਵਿਸ ਕਰ ਦਿੱਤੀ ਹੈ। ਤੇ ਇਹਦਾ ਵੀਡੀਓ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਵੇਖੋਗੇ ਕਿ ਭਈਏ ਨੇ ਜਿਹੜੀ ਕਰਤੂਤ ਕੀਤੀ ਹੈ, ਯਾਨੀ ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਕੁੜੀ ਦੇ ਬਾਂਹ ਤੇ ਲਾਇਆ ਗਿਆ, ਸਪਰਮ ਸੀ ਜਿਹੜੇ ਉਹਦੇ, ਉਸ ਦੀ ਬਾਂਹ ਦੇ ਯਾਨੀ ਕੱਪੜੇ ਦੇ ਉੱਤੇ ਲਾਏ ਗਏ ਨੇ। ਤਾਂ ਹੁਣ ਇਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਐਸੀ ਅਪਡੇਟ ਇੱਕ ਸਾਂਝੀ ਕਰਨ ਜਾ ਰਿਹਾ ਮੈਂ, ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਹਿਲਾ ਦੇਣ ਵਾਲੀ ਹੈ। ਸੁਣੋ।
ਇਸ ਵੇਲੇ ਦੀ ਵੱਡੀ ਖਬਰ ਪ੍ਰਵਾਸੀ ਮਜ਼ਦੂਰਾਂ ਨਾਲ ਜੁੜੀ ਹੋਈ ਹੈ। ਪੰਜਾਬ ਦੇ ਵਿੱਚ ਨਾਅਰਾ ਦਿੱਤਾ ਜਾ ਰਿਹਾ ਹੈ, ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ। ਪੰਜਾਬੀ ਲਗਾਤਾਰ ਇਹ ਗੱਲ ਉਠਾ ਰਹੇ ਨੇ, ਇੱਕ ਲੋਕ ਲਹਿਰ ਪੰਜਾਬ ਦੇ ਵਿੱਚ ਉੱਠੀ ਹੋਈ ਹੈ ਵੀ ਇਹਨਾਂ ਨੇ ਇੱਥੇ ਆ ਕੇ ਗੰਦ ਪਾ ਦਿੱਤਾ ਹੈ। ਮਾਮਲਾ ਇਹ ਬੱਸ ਸਟੈਂਡ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਨੇ ਇਹੋ ਜਿਹੀ ਸ਼ਰਮਨਾਕ ਕਰਤੂਤ ਕੀਤੀ ਹੈ ਜਿਸ ਨੂੰ ਸੁਣ ਕੇ ਤੁਹਾਡੀ ਹੋਸ਼ ਉੱਡ ਜਾਣਗੇ, ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਬੱਸ ਦੇ ਵਿੱਚ ਕੋਈ ਪ੍ਰਵਾਸੀ ਮਜ਼ਦੂਰ ਇਹੋ ਜਿਹੀ ਹਰਕਤ ਕਿਵੇਂ ਕਰ ਸਕਦਾ ਹੈ। ਮੈਂ ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰੂੰਗਾ। ਜਲੰਧਰ ਤੋਂ ਬੱਸ ਲੁਧਿਆਣੇ ਆ ਰਹੀ ਸੀ, ਬੱਸ ਦੇ ਵਿੱਚ ਭੀੜ ਸੀ। ਇੱਕ ਨੌਜਵਾਨ ਕੁੜੀ ਬੱਸ ਦੇ ਵਿੱਚ ਚੜ੍ਹਦੀ ਹੈ, ਉਹ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੇ ਪ੍ਰਵਾਸੀ ਮਜ਼ਦੂਰ ਉਸ ਦੇ ਪਿੱਛੇ ਚੜ੍ਹਦਾ ਹੈ। ਤੇ ਹੱਦ ਤਾਂ ਉਦੋਂ ਹੋ ਜਾਂਦੀ ਹੈ ਜਦੋਂ ਪ੍ਰਵਾਸੀ ਮਜ਼ਦੂਰ ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਉਸ ਲੜਕੀ ਦੇ ਨਾਲ ਇਨਪਰੋਪਰੀਏਟ ਤਰੀਕੇ ਦੇ ਨਾਲ ਟੱਚ ਕਰਦਾ ਹੈ। ਟੱਚ ਕਰੀ ਜਾ ਰਿਹਾ, ਜਿਸ ਤੋਂ ਬਾਅਦ ਹੱਦ ਤਾਂ ਉਦੋਂ ਟੱਪ ਜਾਂਦੀ ਹੈ ਸਾਰੀ ਵੀ ਉਹ ਕੁੜੀ ਨੂੰ ਅਨਕੰਫਰਟੇਬਲ ਕਰ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਉਹ ਪ੍ਰਵਾਸੀ ਮਜ਼ਦੂਰ ਦਾ ਸਪਰਮ ਹੈ ਜਿਹੜਾ, ਉਹ ਸਪਰਮ ਨਿਕਲ ਕੇ ਉਸ ਕੁੜੀ ਦੇ ਜਿਹੜੇ ਕੱਪੜੇ ਨੇ ਉਹਨਾਂ ਦੇ ਉੱਪਰ ਪੈ ਜਾਂਦਾ ਹੈ। ਇਹ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੇਹੱਦ ਸ਼ਰਮਸਾਰ ਕਰਨ ਵਾਲੀ ਇਹ ਘਟਨਾ ਹੈ। ਉਸ ਤੋਂ ਬਾਅਦ ਜਦੋਂ ਕੁੜੀ ਦੇ ਨਾਲ ਇਹ ਘਟਨਾ ਵਾਪਰੀ ਤਾਂ ਉਹਨੇ ਰੌਲਾ ਪਾਇਆ। ਰੌਲਾ ਪਾਉਣ ਤੋਂ ਬਾਅਦ ਫਿਰ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਨੇ ਉਸ ਪ੍ਰਵਾਸੀ ਮਜ਼ਦੂਰ ਦਾ ਚੰਗਾ ਕੁਟਾਪਾ ਲਾਹਿਆ।
ਚੰਗੀ ਸਰਵਿਸ ਉਸ ਪ੍ਰਵਾਸੀ ਮਜ਼ਦੂਰ ਦੀ ਕੀਤੀ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਹੁਣ ਮੈਂ ਪੁੱਛਣਾ ਚਾਹੁੰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਔਰ ਦੂਜੇ ਪਾਸੇ ਉਹ ਕਿਸਾਨ ਆਗੂਆਂ ਤੋਂ ਜਿਹੜੇ ਲੋਕਾਂ ਨੇ, ਚਾਹੇ ਕੋਈ ਸਾਡੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਨੌਜਵਾਨਾਂ ਨੇ ਵਿਰੋਧ ਕੀਤਾ ਸੀ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ, ਯਾਨੀ ਉਹਨਾਂ ਲੋਕਾਂ ਨੂੰ ਅੱਜ ਇਸ ਵੀਡੀਓ ਨੂੰ ਵੇਖ ਕੇ, ਇਹ ਪੰਜਾਬਣ ਕੁੜੀ ਹੈ, ਕੋਈ ਬਿਹਾਰ ਦੀ ਨਹੀਂ ਹੈਗੀ, ਤਾਂ ਇਸ ਵੀਡੀਓ ਨੂੰ ਦੇਖ ਕੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜੇਕਰ ਤੁਹਾਡੀ ਲੜਕੀ ਦੇ ਨਾਲ ਜਾਂ ਤੁਹਾਡੀ ਬੱਚੀ ਦੇ ਨਾਲ ਇਹੀ ਕਰਤੂਤ ਪ੍ਰਵਾਸੀ ਕਰ ਦਿੰਦਾ ਤਾਂ ਫੇਰ ਤੁਸੀਂ ਕੀ ਕਹੋਗੇ ਕਿ ਇੰਡਸਟਰੀ ਹੈ ਸਾਡਾ ਪੰਜਾਬ ਜਾਂ ਇਹ ਸਾਡੀ ਖੇਤੀ ਪ੍ਰਵਾਸੀਆਂ ਤੋਂ ਬਿਨਾਂ ਨਹੀਂ ਚੱਲੂਗੀ? ਬਹੁਤ ਸਾਰੇ ਪੰਜਾਬ ਦੇ ਲੋਕਾਂ ਦੇ ਸਵਾਲ ਸੀ ਇਹ, ਪਰ ਉਹਨਾਂ ਲੋਕਾਂ ਦੇ ਸਾਹਮਣੇ ਇਹ ਵੀਡੀਓ ਮੂੰਹ ਤੇ ਤਮਾਚਾ ਉਹਨਾਂ ਲੋਕਾਂ ਦੇ ਜਿਹੜੇ ਪ੍ਰਵਾਸੀਆਂ ਦੀ ਹਮਾਇਤ ਕਰਦੇ ਸੀ ਤੇ ਵਿਰੋਧ ਕਰਨ ਵਾਲਿਆਂ ਨੂੰ ਗਾਲਾਂ ਕੱਢਦੇ ਸੀ। ਤੇ ਸਾਡੇ ਪੰਜਾਬ ਦੀ ਸਰਕਾਰ ਨੇ ਬਿਆਨ ਦੇ ਦਿੱਤਾ ਸੀ, ਕਹਿੰਦੇ ਜੀ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕਿਉਂ ਕੱਢ ਦਿਆਂਗੇ? ਦੇਖੋ, ਇੱਕ ਵੋਟ ਲੈਣ ਦੀ ਖਾਤਰ ਚਾਹੇ ਸਾਡੇ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ, ਚਾਹੇ ਕੋਈ ਹੋਰ ਹੋਣ, ਇਹਨਾਂ ਨੂੰ ਇਹ ਗੱਲ ਦੀ ਸ਼ਰਮ ਜ਼ਰੂਰ ਆਉਣੀ ਚਾਹੀਦੀ ਹੈ। ਜਿਹੜੇ ਲੋਕ ਧੀਆਂ ਭੈਣਾਂ ਦੇ ਨਾਲ ਗੰਦੇ ਵਰਤਾਰੇ ਕਰ ਰਹੇ ਨੇ, ਤਾਂ ਫੇਰ ਪੰਜਾਬ ਦਾ ਜੇਕਰ ਮੁੱਖ ਮੰਤਰੀ ਨਾਕਾਮ ਹੈ ਤਾਂ ਫੇਰ ਪੰਜਾਬ ਦਾ ਬੇੜਾ ਗਰਕ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਔਰ ਵਿੱਚੇ ਸਾਡੇ ਕਿਸਾਨ ਆਗੂ ਜਿਹੜੇ ਕਹਿੰਦੇ ਸੀਗੇ ਜੀ ਭਈਆਂ ਬਿਨਾਂ ਸਾਡਾ ਪੰਜਾਬ ਨਹੀਂ ਚੱਲ ਸਕਦਾ, ਤੇ ਆਹ ਭਈਆਂ ਨੂੰ ਤੁਸੀਂ ਰੱਖੋਗੇ? ਇਹ ਜਿਹੜੀਆਂ ਕਰਤੂਤਾਂ ਕਰਦੇ ਨੇ, ਇਹ ਚੱਲਦੀ ਬੱਸ ਦੇ ਵਿੱਚ ਵਾਕਿਆ ਹੋਇਆ, ਇਹ ਸਾਰੀ ਘਟਨਾ ਵਾਪਰੀ ਹੈ। ਤਾਂ ਪੰਜਾਬ ਦੇ ਵਿੱਚੋਂ ਜਿਹੜੇ ਜੱਟ ਸਿੱਖ ਲੋਕ ਇਹਨਾਂ ਗੱਲਾਂ ਦੀ ਹਮਾਇਤ ਕਰਨ ਤੇ ਉੱਡੇ ਨੇ ਕਿ ਭਾਈ ਪ੍ਰਵਾਸੀਆਂ ਬਿਨਾਂ ਸਾਡਾ ਪੰਜਾਬ ਬੜਾ ਅਧੂਰਾ ਰਹਿ ਜਾਣਾ, ਪਰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਪੰਜਾਬ ਦੇ ਅੰਦਰ 80-90 ਦੇ ਦੌਰ ਦੇ ਵਿੱਚ ਪ੍ਰਵਾਸੀ ਨਹੀਂ ਆਉਂਦੇ ਸੀ, ਉਸ ਸਮੇਂ ਦੇ ਵਿੱਚ ਕੀ ਸਾਡਾ ਪੰਜਾਬ ਨਹੀਂ ਚੱਲਦਾ ਸੀ? ਸਵਾਲ ਬਹੁਤ ਵੱਡੇ ਨੇ, ਗੱਲਾਂ ਕੌੜੀਆਂ ਨੇ। ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਜਿੰਨੇ ਵੀ ਪ੍ਰਵਾਸੀ ਨੇ ਉਹਦਾ ਡਟ ਕੇ ਵਿਰੋਧ ਕਰੋ, ਕਿਉਂਕਿ ਪ੍ਰਵਾਸੀਆਂ ਨੇ ਪੰਜਾਬ ਦੇ ਉੱਤੇ ਕਬਜ਼ਾ ਤਾਂ ਕੀਤਾ ਹੀ ਸੀ, ਪਰ ਪੰਜਾਬ ਦੇ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਵੀ ਰੌਂਦ ਰਹੇ ਨੇ। ਇਹ ਤੁਹਾਡੇ ਸਾਹਮਣੇ ਆਹ ਵੀਡੀਓ ਸਬੂਤ ਹੈ। ਐਦੂੰ ਵੱਡੀ ਸ਼ਰਮਨਾਕ ਘਟਨਾ ਕਿਤੇ ਵੀ ਨਹੀਂ ਹੋ ਸਕਦੀ, ਕਿਉਂਕਿ ਜੋ ਤੁਸੀਂ ਦੇਖਿਆ, ਜੋ ਤੁਸੀਂ ਸੁਣਿਆ, ਇਹ ਤੁਹਾਡੇ ਵੀ ਹੋਸ਼ ਉਡਾ ਦੇਣ ਵਾਲੀ ਖਬਰ ਸੀ। ਇਸ ਕਰਕੇ ਪੰਜਾਬ ਦੇ ਜਿੰਨੀ ਵੀ ਜਨਤਾ ਹੈ, ਇਸ ਗੱਲਾਂ ਨੂੰ ਆਪਣੇ ਦਿਲ ਔਰ ਦਿਮਾਗ ਦੇ ਵਿੱਚ ਕਾਇਮ ਰੱਖਣਾ ਚਾਹੀਦਾ ਹੈ ਕਿ ਜਿਹੜੇ ਪ੍ਰਵਾਸੀ ਨੇ ਇਹਨਾਂ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਪੰਚਾਇਤਾਂ ਕਰਨ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਐਮਸੀ ਕਰਨ। ਪਰ ਮੈਂ ਚਾਹੁੰਦਾ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਗੱਲਾਂ ਦੇ ਉੱਤੇ ਕਾਨੂੰਨ ਲੈ ਕੇ ਆਵੇ ਕਿ ਸਾਡੇ ਪੰਜਾਬ ਦੇ ਲੋਕ ਕਿੰਨੇ ਬਾਹਰ ਜਾਂਦੇ ਨੇ। ਇਹੋ ਜਿਹੀ ਕਰਤੂਤ ਕਿਸੇ ਪੰਜਾਬੀ ਦੀ ਦਿਖਦੀ ਹੈ, ਫਿਰ ਕਹਿੰਦੇ ਜੀ ਸਾਡੇ ਪੰਜਾਬੀ ਵੀ ਪ੍ਰਵਾਸੀ ਨੇ, ਪਰ ਪੰਜਾਬ ਦੇ ਲੋਕ ਇਹਨਾਂ ਹਾਲਾਤਾਂ ਤੱਕ ਨਹੀਂ ਜਾਂਦੇ। ਪਰ ਇਸ ਕਰਕੇ ਸਾਡਾ ਪੰਜਾਬ ਕਹਿ ਰਿਹਾ ਕਿ ਪੰਜਾਬ ਇਹਨਾਂ ਭਈਆਂ, ਇਹਨਾਂ ਪ੍ਰਵਾਸੀਆਂ ਤੋਂ ਪੀੜਤ ਹੈ। ਜੇਕਰ ਪੰਜਾਬ ਦੀ ਸਰਕਾਰ ਨੇ ਕਾਨੂੰਨ ਨਾ ਬਣਾਇਆ ਤਾਂ ਫੇਰ ਸਿੰਘ ਜਥੇਬੰਦੀਆਂ, ਸਿੱਖ ਜਥੇਬੰਦੀਆਂ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਫੈਸਲੇ ਲੈਣੇ ਮਜਬੂਰ ਹੋ ਜਾਣਗੇ, ਕੜੇ ਫੈਸਲੇ ਲੈਣੇ ਪੈਣਗੇ। ਯਾਨੀ ਬਹੁਤ ਸਾਰੀਆਂ ਸੰਗਤਾਂ ਨੇ ਤਾਂ ਕਿਹਾ ਵੀ ਗੱਡੀ ਚਾੜੋ, ਕੰਮ ਨਿਬੇੜੋ, ਕਿਉਂਕਿ ਪ੍ਰਵਾਸੀਆਂ ਨੇ ਡਰ ਆਪਣੇ ਦਿਲ ਦੇ ਵਿੱਚੋਂ ਇਸ ਕਦਰ ਕੱਢ ਦਿੱਤਾ ਕਿ ਤੁਹਾਡੇ ਸਾਹਮਣੇ ਪੰਜਾਬ ਦੀ ਘਟਨਾ, ਜਲੰਧਰ ਤੋਂ ਬੱਸ ਲੁਧਿਆਣਾ ਨੂੰ ਜਾ ਰਹੀ ਸੀ। ਤਾਂ ਹੁਣ ਇਸ ਵੀਡੀਓ ਨੂੰ ਉਹ ਲੋਕਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਲੋਕ ਇਹ ਗੱਲ ਕਹਿੰਦੇ ਸੀ, ਕਹਿੰਦੇ ਜੀ ਪ੍ਰਵਾਸੀਆਂ ਬਿਨਾਂ ਪੰਜਾਬ ਨਹੀਂ ਚੱਲਦਾ। ਤੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਜਿੰਨੇ ਸਾਡੇ 92 ਐਮਐਲਏ ਨੇ, ਇਹਨਾਂ ਦੇ ਨੁਮਾਇੰਦੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਚਾਹੀਦਾ ਕਿ ਇਸ ਗੱਲ ਦਾ ਵਿਰੋਧ ਕਰਨ, ਇਸ ਤੇ ਕਾਨੂੰਨ ਲੈ ਕੇ ਆਉਣ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।